ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ ਔਰ ਲੱਚਰਤਾ ਤੇ ਗੰਦ ਪਾਉਣ ਵਾਲੇ ਲੋਕਾਂ ਦੀ ਸੰਖਿਆ ਵੀ ਬਹੁਤ ਜ਼ਿਆਦਾ ਵਧੀ ਹੋਈ ਹੈ ਕਿ ਲੋਕਾਂ ਵੱਲੋਂ ਹੁਣ ਬਾਹਰ ਜ਼ਿਆਦਾ ਰੁਝਾਨ ਕਾਫੀ ਹੈ ਕਿ ਲੋਕਾਂ ਵੱਲੋਂ ਬਾਹਰ ਜਾਇਆ ਜਾ ਰਿਹਾ ਹੈ ਤੇ ਉੱਥੇ ਜਾ ਕੇ ਕੰਮ ਨਾ ਮਿਲਣ ਦੇ ਕਾਰਨ ਕਾਫੀ ਕੁਝ ਕੀਤਾ ਜਾ ਰਿਹਾ ਹੈ। ਜਿਵੇਂ ਕਿ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਆਪਣੇ ਜੋ ਕਿ ਹੈ America ਨੂੰ ਸਰਪੰਚ ਦੇਸ਼ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ ਕਿ ਉੱਥੇ ਦੇ ਹਾਲਾਤ ਵੀ ਕਾਫੀ ਮਾੜੇ ਨਜ਼ਰ ਆ ਰਹੇ ਨੇ। ਦੋਸਤੋ, ਤੁਸੀਂ ਵੀਡੀਓ ਵਿੱਚ ਦੇਖ ਹੀ ਸਕਦੇ ਹੋ ਕਿ ਇੱਕ punjabi ਮੁੰਡਾ ਜੋ ਕਿ ਨਸ਼ੇ ਕਰਦਾ ਹੈ, ਉੱਥੇ ਜੋ ਕਿ ਇੱਕ ਵੀਰ ਵੱਲੋਂ ਵੀਡੀਓ ਅਪਲੋਡ ਕੀਤੀ ਜਾਂਦੀ ਹੈ, ਉਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਥੇ ਜੋ ਕਿ punjabi ਆ ਤਾਂ ਜਾਂਦੇ ਹਨ ਪਰ ਆ ਕੇ ਇੱਥੇ ਨਸ਼ੇ ਕਰਦੇ ਹਨ। ਤੁਸੀਂ ਚੱਲਦੀ ਵੀਡੀਓ ਵਿੱਚ ਦੇਖ ਹੀ ਸਕਦੇ ਹੋ ਕਿ ਮੁੰਡਾ ਜੋ ਕਿ ਨਸ਼ੇ ਨਾਲ ਗੁੱਪ ਧੁੱਪ ਹੈ, ਜੋ ਕਿ ਇੱਕ ਪਾਗਲਾਂ ਦੇ ਵਾਂਗ ਇੱਕ ਮਾਲ ਦੇ ਵਿੱਚ ਖੜਾ ਹੋਇਆ ਹੈ। ਉਸ ਮੁੰਡੇ ਵੱਲੋਂ ਕਿਹਾ ਜਾਂਦਾ ਹੈ ਕਿ ਇਹੋ ਜਿਹੇ ਹਾਲਾਤ ਆਪਣੇ ਪੰਜਾਬ ਵਿੱਚ ਰਹਿੰਦੇ ਭਈਆਂ ਦੇ ਨਹੀਂ ਹੈ ਕਿ ਜੋ ਕਿ ਹੁਣ America ਦੇ ਵਿੱਚ ਪੰਜਾਬੀਆਂ ਦੇ ਹੋ ਚੁੱਕੇ ਹਨ।
ਆ ਵੇਖ ਲਓ America ਦਾ ਕੀ ਹਾਲ ਹੋਇਆ ਪਿਆ। ਇਹਨਾਂ ਦਾ ਹਾਲ ਵੇਖੋ, ਭੈਣ ਚੋਦ ਇੱਕ ਇੱਕ ਸੈਂਟ ਮੰਗਦੇ ਫਿਰਦੇ ਪਏ। ਇਹਨਾਂ ਦਾ ਹਾਲ ਵੇਖੋ ਕੀ ਹੋਇਆ ਪਿਆ, America ਦਾ ਹਾਲ ਬਣ ਗਿਆ ਵੇਖੋ। ਅੰਨਾ ਸਾਡੇ ਤੇ ਭਈਆਂ ਦਾ ਨਹੀਂ ਹਾਲ ਬੁਰਾ ਹਾਲ ਹੋਇਆ ਜਿੰਨੇ ਇਹਨਾਂ ਦਾ ਜਿੰਨਾ ਇਹਨਾਂ ਦਾ ਹਾਲ ਇੱਥੇ ਬੁਰਾ ਹਾਲ ਹੋ ਗਿਆ। ਆ।
ਬਾਕੀ ਦੋਸਤੋ, ਮੁੰਡੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਹੁਣ ਜੋ ਕਿ ਹੈ ਮੰਗਣ ਵਾਲਾ ਰਿਵਾਜ਼ ਇੱਥੇ ਵੀ ਚੱਲ ਗਿਆ ਹੈ ਕਿ ਇਸ ਮੁੰਡੇ ਵੱਲੋਂ ਲੋਕਾਂ ਵੱਲੋਂ ਇੱਕ ਇੱਕ ਸੈਂਟ ਮੰਗਿਆ ਜਾ ਰਿਹਾ ਹੈ ਤਾਂ ਕਿ ਜੋ ਇਹ ਨਸ਼ਾ ਕਰ ਸਕੇ। ਕਿ ਦੋਸਤੋ, ਤੁਸੀਂ ਇਹਨਾਂ ਮੁੰਡਿਆਂ ਬਾਰੇ ਜੋ ਕਿ America ਜਾ ਕੇ ਜਾਂ ਹੋਰ ਵਿਕਸਿਤ ਕੰਟਰੀਆਂ ਜਾ ਕੇ ਅਜਿਹਾ ਗੰਦ ਪਾਉਂਦੇ ਨੇ, ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।